ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਨਿਹਾਲ ਸਿੰਘ ਵਾਲਾ ਵੱਲੋਂ ਪਿੰਡ ਲੋਪੋ ਵਿਖੇ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਮਾਹਰ ਡਾਕਟਰਾਂ ਦੀ ਟੀਮ ਪਹੁੰਚੀ ਅਤੇ ਖੂਨ ਦੇ ਸੈਂਪਲ ਲਏ ਗਏ ਅਤੇ ਮੈਡੀਕਲ ਪ੍ਰੈਕਟੀਸ਼ਨਰ ਦੇ ਡਾਕਟਰਾਂ ਵੱਲੋਂ ਵੀ ਖੂਨਦਾਨ ਕੀਤਾ ਗਿਆ। ਤੇ ਖੂਨਦਾਨ ਕਰਨ ਵਾਲੇ ਵਿਅਕਤੀਆਂ ਨੂੰ ਸਰਟੀਫਿਕੇਟ, ਮੈਡਲ ਅਤੇ ਫਲਦਾਰ ਬੂਟੇ ਦੇ ਕੇ ਉਚੇਚੇ ਤੌਰ 'ਤੇ ਸਨਮਾਨਿਤ ਕੀਤਾ ਗਿਆ ਅਤੇ ਫਲਦਾਰ ਬੂਟੇ ਅਤੇ ਛਾਂਦਾਰ ਬੂਟੇ ਵੰਡੇ ਗਏ। ਇਸ ਕੈਂਪ ਵਿੱਚ ਜ਼ਿਲ੍ਹਾ ਪ੍ਰਧਾਨ doctor Sukhchain Singh Sekha, state committee member Paramjit Singh Sangha ਤੇ ਡਾਕਟਰ ਬੂਟਾ ਸਿੰਘ ਸਮਾਲਸਰ ਉਚੇਚੇ ਤੌਰ 'ਤੇ ਪਹੁੰਚੇ।
ਪਿਛਲੇ ਕਾਫੀ ਸਮੇਂ ਤੋਂ ਹੈਲੋ, ਮੈਂ ਬੇਨਤੀ ਕਰਾਂਗਾ ਸਾਡੇ ਪ੍ਰਧਾਨ ਸਾਹਿਬ ਨੂੰ ਕਿ ਸਾਡੇ ਮੈਂਬਰ ਸਾਹਿਬਾਨ, ਸਾਡੇ ਸੁਖਚੈਨ ਸਿੰਘ ਦਾ ਮਾਨ ਸਨਮਾਨ ਕੀਤਾ ਜਾਵੇ ਮੈਡਮ ਦੇ ਨਾਲ। ਸੋ ਨਾਲ ਬੂਟਾ ਬਾਗ ਸਿੰਘ ਮੈਂ ਔਰ ਅਸੀਂ ਇਹਨਾਂ ਦੇ ਸਿਰ ਤੇ ਵੱਡੀਆਂ ਵੱਡੀਆਂ ਜਿਹੜੇ ਸਮਾਜ ਸੇਵਾ ਦੇ ਕੰਮ ਕਰ ਸਕਦੇ ਹਾਂ, ਕਿਉਂਕਿ ਕੰਮ ਹਮੇਸ਼ਾ ਜੜ੍ਹਾਂ ਤੋਂ ਸ਼ੁਰੂ ਹੁੰਦੇ ਆ, ਜੇ ਜੜ੍ਹਾਂ ਮਜ਼ਬੂਤ ਹੋਣਗੇ ਫੇਰ ਹੀ ਵੱਡੇ ਕੰਮ ਹੋਣੇ ਆ। ਸੋ ਮੈਂ ਆਈ ਹੋਈ ਟੀਮ ਨੂੰ ਪੁੱਛਦਾ ਕਿ ਕਿਸੇ ਚੀਜ਼ ਦੀ ਉਹਨਾਂ ਨੂੰ ਲੋੜ ਹੋਵੇ ਤਾਂ ਪਲੀਜ਼ ਸਾਡੇ ਕਿਸੇ ਵੀ ਇੱਕ ਡਾਕਟਰ। ਧੰਨਵਾਦ ਮੇਰੀਆਂ ਭੈਣਾਂ ਦਾ। ਮੈਂ ਸਾਡੀ ਜਿਹੜੇ ਬਲੱਡ ਦੀ ਟੀਮ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਆ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਕੋਲ ਸਾਥੀ ਪੁੱਛਦੇ ਆ ਵੀ ਕਿਸੇ ਨੂੰ ਸ਼ੂਗਰ ਆ ਜਾਂ ਹਾਰਟ ਦੀ ਪ੍ਰੋਬਲਮ ਆ, ਉਹ ਖੂਨਦਾਨ ਕਰ ਸਕਦਾ? ਹਾਰਟ ਵਾਲਾ, ਸ਼ੂਗਰ ਵਾਲਾ, ਜ਼ਰੂਰ ਦੇ ਕੇ ਸਾਡੇ ਇਸ ਕੈਂਪ ਨੂੰ ਬਹੁਤ ਸਫਲ ਬਣਾਇਆ। ਬਹੁਤ ਧੰਨਵਾਦ ਜੀ।
ਸੋ ਆਪਣੇ ਜਿਹੜੀ ਇਹ ਮੈਡੀਕਲ ਕੈਂਪ ਵਾਲੇ ਵੀਰ ਆ, ਇਹਨਾਂ ਦੀ ਗਾਈਡਲਾਈਨ ਮੁਤਾਬਕ ਹੀ ਜਿਹੜੇ ਆ ਤੁਸੀਂ ਉੱਠਣਾ ਬੈਠਣਾ 5-10 ਮਿੰਟ ਇਹਨਾਂ ਦਾ। ਧੰਨਵਾਦ ਆ ਉਹਨਾਂ ਦਾ। ਸੋ ਅੱਜ ਦਾ ਸੈਕਟਰੀ ਸਾਹਿਬ, ਸਟੇਟ ਕਮੇਟੀ ਮੈਂਬਰ, ਉਹਨਾਂ ਦਾ ਡਾਕਟਰ ਅਰਸ਼ ਬਿੱਦਨੀ ਜੀ, ਜਿਵੇਂ ਕਹਿੰਦਾ ਡਾਕਟਰ ਜਗਰਾਜ, ਡਾਕਟਰ ਸਰਦਾਰ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਡਾਕਟਰ ਸੁਖਚੈਨ ਸਿੰਘ ਸੇਖਾ ਕਲਾਂ, ਜ਼ਿਲ੍ਹਾ ਪ੍ਰਧਾਨ ਮੋਗਾ।
ਡਾਕਟਰ ਸਾਹਿਬ, ਜਿਹੜਾ ਲੋਪੋ ਪਿੰਡ ਵਿਖੇ ਕੈਂਪ ਲੱਗਿਆ ਜੀ, ਇਹ ਕਿਹਵਾਂ ਕੈਂਪ ਹੈ ਜੀ?
ਇਹ ਸਾਡਾ ਲੋਪੋ ਵਿਖੇ ਪਹਿਲਾ ਕੈਂਪ ਹੈ, ਪਰ ਜਥੇਬੰਦੀ ਵੱਲੋਂ ਪਹਿਲਾਂ ਵੀ ਅਸੀਂ ਹਰ ਸਾਲ ਹੀ ਕੈਂਪ ਲਗਾਉਂਦੇ।
ਅੱਜ ਜਿਹੜੇ ਭਰਾ ਜਾਂ ਭੈਣਾਂ ਖੂਨਦਾਨ ਕਰਕੇ ਗਏ ਆ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਜਿਹੜੇ ਸਾਥੀਆਂ ਨੇ ਖੂਨਦਾਨ ਕੀਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਬੇਨਤੀ ਵੀ ਕਰਦੇ ਹਾਂ ਕਿ ਅੱਗੇ ਵੀ ਸੁਝਾਅ ਦਿਓ ਕਿ ਵੱਧ ਤੋਂ ਵੱਧ ਜਿੰਨੇ ਵੀ ਲੋਕ ਹੈ ਖੂਨਦਾਨ ਕਰਨ, ਤਾਂ ਕੀਮਤੀ ਜਾਨਾਂ ਬਚ ਸਕਣ।
ਬਹੁਤ ਵਧੀਆ ਤੁਹਾਡਾ ਉਪਰਾਲਾ ਜੀ ਇਹ। ਬਾਕੀ ਇੱਕ ਤੁਸੀਂ ਬੂਟਿਆਂ ਦਾ ਵੀ ਲੰਗਰ ਲਾਇਆ ਇੱਥੇ, ਤੇ ਉਹਦੇ ਬਾਰੇ ਜੋ ਤੁਸੀਂ ਵਾਤਾਵਰਨ ਬਾਰੇ ਕੰਮ ਕਰ ਰਹੇ ਆ ਜੀ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਦੇਖੋ ਜੀ, ਜਿਹੜਾ ਬੂਟਿਆਂ ਦਾ ਲੰਗਰ ਲਾਇਆ ਹੈ, ਬੂਟੇ ਆਪਣੇ ਛਾਂਦਾਰ ਬੂਟੇ ਬਿਲਕੁਲ ਬੰਦ ਹੋ ਗਏ ਹੈ। ਤਾਂ ਇਸੇ ਕਰਕੇ ਬੂਟਿਆਂ ਦਾ ਲੰਗਰ ਲਾਈਦਾ ਤਾਂ ਕਿ ਵਾਤਾਵਰਨ ਸਾਫ਼ ਹੋਵੇ, ਤਾਂ ਮੌਸਮ ਦੇ ਵਿੱਚ ਕਾਫੀ ਤਬਦੀਲੀ ਆਵੇ।
ਕਿਹੜੀ ਜਥੇਬੰਦੀ ਨੇ ਲਾਇਆ ਜੀ ਇਹ ਕੈਂਪ?
ਇਹ camp medical practitioner association Punjab registered 195 ਜ਼ਿਲ੍ਹਾ ਮੋਗਾ ਵੱਲੋਂ ਲਗਾਇਆ ਗਿਆ।
ਕਿੰਨੇ ਯੂਨਿਟ ਖੂਨਦਾਨ ਹੋ ਗਿਆ ਜੀ?
ਤਕਰੀਬਨ ਮਤਲਬ 70 ਕੁ ਯੂਨਿਟ ਅੱਜ ਸਾਡੇ ਇੱਥੇ ਪਹਿਲਾ ਕੈਂਪ ਹੋਣ ਦੇ ਨਾਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਇੱਥੇ 70 ਕੁ ਯੂਨਿਟ ਖੂਨਦਾਨ ਹੋਇਆ।
ਜਿਨ੍ਹਾਂ ਨੇ ਖੂਨਦਾਨ ਕੀਤਾ ਜੀ, ਉਹਨਾਂ ਦਾ ਕੋਈ ਹੌਸਲਾ ਅਫਜ਼ਾਈ?
ਜਿਨ੍ਹਾਂ ਸਾਥੀਆਂ ਨੇ ਖੂਨਦਾਨ ਕੀਤਾ ਹੈ, ਉਹਨਾਂ ਦਾ ਅਸੀਂ ਬਹੁਤ ਵਧੀਆ ਸਨਮਾਨ ਕੀਤਾ ਹੈ। ਮੈਡਲ, ਸਰਟੀਫਿਕੇਟ ਜਿੰਮ ਵਾਲਾ ਸ਼ੇਖਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਤਾਂ ਨਾਲ ਹੀ ਮੈਂ ਗੁਰੂ ਨਾਨਕ ਦੇਵ ਚੈਰੀਟੇਬਲ ਹਸਪਤਾਲ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਬਲੱਡ ਬੈਂਕ ਭੇਜ ਕੇ ਇਹ ਖੂਨਦਾਨ ਕੀਤਾ।
ਤੇ ਜੇ ਕੱਲ੍ਹ ਨੂੰ ਆਪਾਂ ਨੂੰ ਜੀ ਖੂਨ ਦੀ ਲੋੜ ਪੈ ਜੇ ਤੇ ਫਿਰ ਇਹ ਆਪਾਂ ਖੂਨਦਾਨ ਫ੍ਰੀ ਕੀਤਾ ਜੀ, ਤੇ ਆਪਾਂ ਨੂੰ ਫ੍ਰੀ ਮਿਲੂਗਾ ਜਾਂ ਕਿਵੇਂ, ਇਹ ਦੱਸੋ ਕੀ ਚੱਕਰ ਹੈ?
ਹਾਂਜੀ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ ਕੁਲਦੀਪ ਸਿੰਘ ਜੀ। ਜਿਹੜੇ ਸਾਥੀਆਂ ਨੇ ਖੂਨਦਾਨ ਕੀਤਾ ਹੈ ਜਾਂ ਨਹੀਂ ਕੀਤਾ, ਜਥੇਬੰਦੀ ਦਾ ਇੱਕ ਉਪਰਾਲਾ ਹੈ ਕਿ ਜਿਹੜੇ ਵੀ ਸਾਥੀਆਂ ਨੇ ਖੂਨਦਾਨ ਕੀਤਾ ਜਾਂ ਕਿਸੇ ਨੇ ਨਹੀਂ ਕੀਤਾ, ਕਿਸੇ ਵੀ ਸਾਥੀ ਨੂੰ ਐਮਰਜੈਂਸੀ ਖੂਨ ਦੀ ਲੋੜ ਹੈ ਤਾਂ ਉਹਨੂੰ ਜੋ ਟੈਸਟਾਂ ਦਾ ਫੀਸ ਹੋਊਗੀ, ਨਾਰਮਲ ਫੀਸ ਦੇ ਕੇ ਫ੍ਰੀ ਬਲੱਡ ਦਿੱਤਾ ਜਾਵੇ।
ਜਿਨ੍ਹਾਂ ਨੇ ਖੂਨਦਾਨ ਕੀਤਾ ਉਹ ਤੁਹਾਨੂੰ ਜਾਣਦੇ ਆ ਜੀ, ਗਾਂਹ ਨਹੀਂ ਕਿਸੇ ਨੂੰ ਜਾਣਦੇ, ਤੇ ਉਹ ਕਿਹਦੇ ਨਾਲ ਸੰਪਰਕ ਕਰਨ ਜੀ?
ਵੈਸੇ ਤਾਂ ਜਿਨ੍ਹਾਂ ਨੇ ਖੂਨਦਾਨ ਕੀਤਾ ਚਾਹੇ ਨਹੀਂ ਕੀਤਾ, ਸਾਰੇ ਸਾਥੀਆਂ ਨੂੰ ਬੈਨਰ ਲੱਗੇ ਸੀ, ਸਾਰੇ ਸਾਥੀਆਂ ਕੋਲੇ ਉਹ ਨੰਬਰ ਨੋਟ ਕੀਤਾ ਹੈ। ਪਰ ਜੇ ਨਹੀਂ ਵੀ ਮਿਲਦਾ ਤਾਂ ਜਿਵੇਂ ਸਵਰਨਜੀਤ ਲੋਕੋ, ਡਾਕਟਰ ਸੁਖਚੈਨ ਸਿੰਘ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਤਾਂ ਸਾਡੇ ਜਿੰਨੀ ਸੀਨੀਅਰ ਟੀਮ ਹੈ ਉਹਨਾਂ ਨਾਲ ਉਹ ਵਾਰਤਾ ਕਾਇਮ ਕਰਕੇ ਤਾਂ ਬਲੱਡ ਲੈ ਸਕਦੇ।
ਡਾਕਟਰ ਸਾਹਿਬ, ਪੁਰਾਣੇ ਸਮਿਆਂ 'ਚ ਆਪਾਂ ਦੇਖਿਆ ਜਦੋਂ ਹਲ ਦੇ ਨਾਲ, ਬਲਦਾਂ ਦੇ ਨਾਲ ਵਾਹੀ ਕਰਦੇ ਸੀਗੇ, ਉਸ ਟਾਈਮ ਦਰਖਤ ਬਹੁਤ ਜ਼ਿਆਦਾ ਸੀਗੀ ਜੀ, ਉਦੋਂ ਲੋੜ ਵੀ ਸੀਗੀ। ਇੱਧਰੋਂ ਕਿਸਾਨ ਜਾਂਦਾ ਸੀਗਾ ਦਰਖਤ ਦੀ ਛਾਵੇਂ, ਉੱਧਰ ਜਾ ਕੇ ਦਰਖਤ ਦੀ ਛਾਵੇਂ ਬਹਿ ਜਾਂਦਾ ਸੀ ਜਦੋਂ ਪਾਂਤ ਲੈ ਕੇ ਜਾਂਦਾ ਸੀਗਾ। ਅੱਜ ਜਿਹੜਾ ਇੰਨਾ ਟੈਂਪਰੇਚਰ ਵੱਧ ਰਿਹਾ ਅਤੇ ਤੁਸੀਂ ਇੱਥੇ ਬੂਟਿਆਂ ਦਾ ਲੰਗਰ ਵੀ ਲਾਇਆ, ਇਹਦੇ ਬਾਰੇ ਦੋ ਸ਼ਬਦ ਕਹੋ ਜੀ।
ਸਭ ਤੋਂ ਪਹਿਲਾਂ ਤਾਂ ਇਹ ਜੀ, ਆਪਣੇ ਤਕਰੀਬਨ ਕਿਸਾਨ ਹੈ ਜਿੰਨੇ, ਹਰੇਕ ਦੇ ਖੇਤ ਦੇ ਵਿੱਚ ਉਦੋਂ ਕੋਠੀ ਨਹੀਂ ਹੁੰਦੀ ਸੀ ਤੇ ਛਾਂਦਾਰ ਦਰਖਤ ਹੁੰਦੇ ਸੀ। ਇੱਕ ਮੋਟਰ ਤੇ ਪੰਜ ਪੰਜ ਦਰਖਤ ਹੁੰਦੇ ਸੀ। ਤਾਂ ਹੁਣ ਆਪਾਂ ਜਿਹੜੇ ਦਰਖਤ ਹੈ ਬਿਲਕੁਲ ਖਤਮ ਕਰ ਦਿੱਤੇ ਆ। ਕੁਛ ਗੱਡੀਆਂ ਏਸੀ ਹੋ ਗਈਆਂ, ਘਰਾਂ ਦੇ ਵਿੱਚ ਏਸੀ ਹੋ ਗਿਆ, ਤਾਂ ਤਾਪਮਾਨ ਬਹੁਤ ਜ਼ਿਆਦਾ ਹੋ ਗਿਆ। ਤੇ ਇਹਨੂੰ ਨਾਰਮਲ ਕਰਨ ਵਾਸਤੇ ਆਪਾਂ ਨੂੰ ਦਰਖਤ ਲਾਉਣੇ ਬਹੁਤ ਜ਼ਰੂਰੀ ਹੈ। ਇੱਛਾ ਵੀ ਸਾਰੇ ਸਾਥੀਆਂ ਨੂੰ, ਜਿਵੇਂ ਅੱਜ ਅਸੀਂ ਪੌਦਿਆਂ ਦਾ ਲੰਗਰ ਲਾਇਆ, ਤਾਂ ਸਾਰੇ ਸਾਥੀ ਇਹ ਪੌਦਿਆਂ ਦਾ ਕੇਅਰ ਕਰਨ, ਹਰ ਪਿੰਡ ਦੇ ਵਿੱਚ ਸ਼ਾਨਦਾਰ ਬੂਟੇ ਲੱਗਣ, ਤਾਂ ਹੋ ਸਕਦਾ ਵਾਤਾਵਰਨ ਸਾਫ਼ ਹੋਵੇ।
ਕਿੰਨੇ ਬੂਟੇ ਲੈ ਕੇ ਆਂਦੇ ਸੀਗੇ ਜੀ? ਕਿੰਨੇ ਬੂਟਿਆਂ ਦਾ ਦਾਨ ਕੀਤਾ?
ਅੱਜ ਦਾ ਕੈਂਪ ਦੇ ਵਿੱਚ ਅਸੀਂ 500 ਬੂਟਾ ਦਾਨ ਕੀਤਾ ਹੈ, ਤਾਂ ਕੁਛ ਪਏ ਨੇ। ਕੱਲ੍ਹ ਨੂੰ ਪੁੰਨਿਆ ਦਾ ਦਿਹਾੜਾ ਹੋਣ ਦੇ ਨਾਤੇ ਕੱਲ੍ਹ ਨੂੰ ਸਾਰੇ ਬੂਟੇ ਲਾਣੇ।
ਇਹ ਬੂਟੇ ਫਲਦਾਰ ਵੰਡੇ ਆ ਸਾਰੇ ਜਾਂ ਉਹਨਾਂ ਵਿੱਚੋਂ ਅੱਧੇ ਫਲਦਾਰ ਜਾਂ ਕੁਝ ਫਲਦਾਰ ਸੀਗੇ ਜੀ, ਇਹਦੇ ਬਾਰੇ ਜਾਣਕਾਰੀ।
ਇਹ ਬੂਟੇ ਜ਼ਿਆਦਾਤਰ ਫਲਦਾਰ ਵੀ ਵਿੱਚ ਹੈਗੇ ਆ, ਛਾਂਦਾਰ ਵੀ ਹੈਗੇ ਆ, ਪਰ ਇੱਛਾ ਇਹ ਹੈ ਵੀ ਫਲਦਾਰ ਵੀ ਜ਼ਰੂਰੀ ਆਪਾਂ ਨੂੰ, ਪਰ ਆਪਣੀ ਸਿਹਤ ਵਾਸਤੇ ਜਿਵੇਂ ਨਿੰਮ ਹੋ ਗਿਆ, ਪਿੱਪਲ ਹੋ ਗਿਆ, ਬੋਹੜ ਹੋ ਗਿਆ, ਇਹ ਸ਼ਾਨਦਾਰ ਬੂਟੇ ਲੱਗ ਜਾਣ ਤਾਂ ਬਾਹਲਾ ਵਧੀਆ ਹੈ। ਪਰ ਉਹ ਜਿਹੜਾ ਫਲਦਾਰ ਬੂਟਾ ਤਾਂ ਆਪਾਂ ਆਪਦੇ ਘਰੇ ਇੱਕ ਦੋ ਲਾ ਸਕਦੇ ਹਾਂ, ਪਰ ਜਿਹੜੇ ਸ਼ਾਨਦਾਰ ਬੂਟੇ ਆ ਆਪਾਂ ਕਿਤੇ ਵੀ ਸਾਂਝੀਆਂ ਥਾਵਾਂ 'ਤੇ ਲਾ ਸਕਦੇ ਹਾਂ, ਤਾਂ ਕਿ ਵਾਤਾਵਰਨ ਪੂਰਾ ਸਾਫ਼ ਰਹੇ।
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਤਾਂ ਸੰਦੇਸ਼ ਇਹੀ ਹੈ ਵੀ ਸਮਾਜ ਦੇ ਵਿੱਚ ਇਹੋ ਜਿਹੇ ਕੰਮ ਕਰੋ ਜਿਨ੍ਹਾਂ ਨੂੰ ਹੋਰ ਦੇਖ ਕੇ ਵੀ ਬੱਚੇ ਉਤਸ਼ਾਹ ਲੈਣ। ਖੂਨਦਾਨ ਕਰੋ, ਪੌਦੇ ਲਾਓ, ਤਾਂ ਕਿਸੇ ਦਾ ਕੋਈ ਸਾਥੀ ਕੋਈ ਨੁਕਸਾਨ ਹੋਇਆ, ਡਿੱਗਿਆ ਪਿਆ, ਐਕਸੀਡੈਂਟ ਹੋਇਆ, ਉਹਦੀ ਕੇਅਰ ਕਰੋ ਤਾਂ ਕਿ ਇਹ ਕੀਮਤੀ ਜਾਨਾਂ ਬਚਾਈਆਂ ਜਾ ਸਕਣ ਤੇ ਨਾਲ ਬਲੱਡ ਦਾਨ।
ਧੰਨਵਾਦ ਜੀ।
ਠੀਕ ਹੈ, ਧੰਨਵਾਦ।
ਡਾਕਟਰ ਸਾਹਿਬ, ਆਪਣਾ ਨਾਮ ਦੱਸੋ ਜੀ ਤੇ ਦੱਸੋ ਕੈਂਪ ਬਾਰੇ ਕੋਈ ਕੀ ਗਤੀਵਿਧੀ ਆਪਣੇ ਅੱਗੇ ਵਾਪਰੀ।
ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਬਾਘਾ ਪੁਰਾਣਾ ਦਾ ਜਨਰਲ ਸਕੱਤਰ ਅਤੇ ਸੂਬਾ ਕਮੇਟੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟਰ 295 ਦਾ ਸੂਬਾ ਕਮੇਟੀ ਮੈਂਬਰ ਡਾਕਟਰ ਪਰਮਜੀਤ ਸਿੰਘ ਸੋਹਰਾ, ਜੋ ਕਿ ਬਾਘਾ ਪੁਰਾਣਾ ਬਲਾਕ ਨਾਲ ਸੰਬੰਧਿਤ ਹਨ। ਔਰ ਅੱਜ ਦਾ ਇਹ ਕੈਂਪ, ਮੈਂ ਇੱਕ ਵਾਰ ਫਿਰ ਸਾਰੇ ਹੀ ਸਾਡੇ ਡਾਕਟਰ ਸਾਥੀਆਂ ਨੂੰ ਵਧਾਈ ਦਿੰਦਾ ਹਾਂ ਕਿ ਬਹੁਤ ਹੀ ਸ਼ਾਨਦਾਰ ਕੈਂਪ ਰਿਹਾ ਹੈ ਔਰ ਇਸ ਕੈਂਪ ਦੇ ਵਿੱਚ 70 ਦੇ ਕਰੀਬ ਜਿਹੜਾ ਡੋਨਰਸ ਨੇ ਖੂਨਦਾਨ ਕੀਤਾ ਹੈ ਤੇ ਨਾਲ ਨਾਲ ਨਿਊ ਕੋਕਲਾ ਹਸਪੀਟਲ ਜਗਰਾਉਂ, ਉਹਨਾਂ ਦੇ ਟੀਮ ਨੇ ਆ ਕੇ ਮੈਡੀਕਲ ਚੈੱਕਅਪ ਕੀਤਾ ਤੇ ਹਸਪਤਾਲ ਵੱਲੋਂ ਫ੍ਰੀ ਮੈਡੀਸਨ ਪ੍ਰੋਵਾਈਡ ਕਰਵਾਈ।
ਲਾਈਏ ਜੀ। ਡਾਕਟਰ ਸਾਹਿਬ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਡਾਕਟਰ ਭਾਗੜ ਸਿੰਘ ਮਾਛੀਕੇ, ਜ਼ਿਲ੍ਹਾ chairman Moga, joint secretary MPAB 295 Punjab.
ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ ਜੀ।
ਅੱਜ ਦਾ camp medical practitioner association register number 295 ਜ਼ਿਲ੍ਹਾ ਮੋਗਾ, ਬਲਾਕ ਨਿਹਾਲ ਸਿੰਘ ਵਾਲਾ ਵੱਲੋਂ ਬਹੁਤ ਹੀ ਵਧੀਆ ਲਾਇਆ ਗਿਆ ਤੇ ਬਹੁਤ ਹੀ ਵਧੀਆ ਲੱਗਿਆ, ਜਿਸ ਵਿੱਚ ਤਕਰੀਬਨ 70 ਯੂਨਿਟਾਂ ਬਲੱਡ ਦਾਨ ਹੋਇਆ। ਇਸ ਕੈਂਪ ਵਿੱਚ ਮੈਡੀਕਲ ਚੈੱਕਅਪ ਕੈਂਪ, ਖੂਨਦਾਨ ਕੈਂਪ ਅਤੇ ਪੌਦਿਆਂ ਦਾ ਲੰਗਰ ਲਾਇਆ ਗਿਆ, ਜਿਸ ਵਿੱਚ ਪਿੰਡ ਲੋਪੋ ਦੇ ਤੇ ਆਸ-ਪਾਸ ਪਿੰਡਾਂ ਦੇ ਲੋਕਾਂ ਨੇ ਆ ਕੇ ਖੂਨਦਾਨ ਕੀਤਾ।
ਡਾਕਟਰ ਸਾਹਿਬ, ਜਿਵੇਂ ਅੱਜ ਅਸੀਂ ਦੇਖਿਆ ਕਿ ਬਹੁਤ ਹੀ ਉਤਸ਼ਾਹ ਨਾਲ ਖੂਨਦਾਨ ਕੀਤਾ ਲੋਕਾਂ ਨੇ, ਅੱਗੇ ਤੋਂ ਕੀ ਕੈਂਪ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਜਾਂ ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡਾ ਇਹ ਬਲਾਕ ਨਿਹਾਲ ਸਿੰਘ ਵਾਲੇ ਦਾ ਪਹਿਲਾ ਕੈਂਪ ਸੀ, ਬਹੁਤ ਹੀ ਵਧੀਆ ਲੱਗਿਆ। ਸਾਨੂੰ ਆਸ ਆ ਵੀ ਸਾਡੇ ਸਾਥੀਆਂ ਨਾਲ ਮਿਲ ਕੇ ਅਸੀਂ ਥੋੜ੍ਹੇ ਟਾਈਮ ਬਾਅਦ ਖੂਨਦਾਨ ਕੈਂਪ ਜ਼ਰੂਰ ਲਾਇਆ ਕਰਾਂਗੇ ਲੋਕਾਂ ਦੇ ਸਹਿਯੋਗ ਨਾਲ।
ਧੰਨਵਾਦ।
ਨਾਮ ਦੱਸਣਗੇ ਅੱਧਾ ਦੱਸਣਗੇ। ਹਾਂਜੀ ਡਾਕਟਰ ਸਾਹਿਬ ਜੀ, ਹਾਂਜੀ ਡਾਕਟਰ ਸਾਹਿਬ ਜੀ, ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਸਵਰਨਜੀਤ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਜਨਰਲ ਸਕੱਤਰ ਜੀ। ਦਾਸ ਵੱਲੋਂ ਬੇਨਤੀ ਹੈ ਕਿ ਅੱਜ ਦਾ ਜਿਹੜਾ ਇਹ ਕੈਂਪ ਆ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਲੋਪੋ ਦੀ ਨਗਰੀ ਦੇ ਵਿੱਚ ਇਹ ਮੁੱਢਲਾ ਸਿਹਤ ਸੇਵਾਵਾਂ ਦਾ ਚੈੱਕਅਪ ਕੈਂਪ ਪਲੱਸ ਖੂਨਦਾਨ ਕੈਂਪ ਪਲੱਸ ਇਹਦੇ ਵਿੱਚ ਬੂਟਿਆਂ ਦਾ ਲੰਗਰ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295 ਨੰਬਰ ਰਜਿਸਟ੍ਰੇਸ਼ਨ ਵੱਲੋਂ ਬਲਾਕ ਨਿਹਾਲ ਸਿੰਘ ਵਾਲਾ ਵੱਲੋਂ ਹੀ ਲਗਾਇਆ ਗਿਆ। ਸਾਡੇ ਜਿਹੜੇ ਆਪਣਾ ਜ਼ਿਲ੍ਹਾ ਪ੍ਰਧਾਨ ਡਾਕਟਰ ਸੁਖਚੈਨ ਸਿੰਘ ਸਿੱਖ ਦਾਸ, ਜ਼ਿਲ੍ਹਾ ਜਨਰਲ ਸਕੱਤਰ ਜਸਪਾਲ ਸਿੰਘ ਜੀ ਸਾਡੇ ਜ਼ਿਲ੍ਹਾ ਕੈਸ਼ੀਅਰ, ਸਾਡੇ ਚੇਅਰਮੈਨ ਸਾਹਿਬ ਪ੍ਰਗਟ ਸਿੰਘ ਜੀ ਮਾਚੀਕੇ, ਬਲਾਕ ਵੱਲੋਂ ਬਾਘਾ ਪੁਰਾਣਾ ਵੱਲੋਂ ਆਈ ਸਮੁੱਚੀ ਟੀਮ ਦਾ ਅਸੀਂ ਹੋਰ ਜਿਹੜੇ ਪਤਵੰਤੇ ਸੱਜਣ ਲੋਪੋ ਦੀ ਨਗਰੀ ਦੇ ਇਸ ਕੈਂਪ ਦੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ, ਸਾਡੀ ਜਥੇਬੰਦੀ ਵੱਲੋਂ ਉਹਨਾਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਕਿਹਾ ਗਿਆ ਅਤੇ ਜਦੋਂ ਕੈਂਪ ਦੀ ਸੰਪੂਰਨਤਾ ਹੋ ਗਈ ਆ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ NRI ਵੀਰਾਂ ਦਾ, ਗ੍ਰਾਮ ਪੰਚਾਇਤ ਲੋਪੋ, ਸਾਰੇ ਸਮਾਜ ਸੇਵੀਆਂ ਦਾ। ਅਸੀਂ ਲੋਪੋ ਦੀ ਧਰਤੀ 'ਤੇ ਆਏ ਹਾਂ ਤਾਂ ਉਹਨਾਂ ਦਾ ਬਹੁਤ ਧੰਨਵਾਦ।
ਅੱਜ ਇਸ ਕੈਂਪ ਤੇ ਸਾਡੇ ਨਾਲ ਮੌਜੂਦ ਹੈ ਜੀ ਪਿੰਡ ਦੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਕਿਸ ਤਰ੍ਹਾਂ ਲੱਗਾ ਜੀ ਇਸ ਕੈਂਪ ਦੇ ਵਿੱਚ ਆ ਕੇ ਤੁਹਾਨੂੰ?
ਪਹਿਲਾਂ ਤਾਂ ਜੀ ਸਾਰੀ ਟੀਮ ਦਾ, ਡਾਕਟਰਾਂ ਦਾ ਤੇ ਤੁਹਾਡਾ ਹੀ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਆਉਣ ਤੇ। ਦੂਜੇ ਨੰਬਰ ਤੇ ਜਿਹੜਾ ਕੈਂਪ ਦਾ ਕੰਮ ਆ, ਬਹੁਤ ਹੀ ਇਹਨਾਂ ਨੇ ਵਧੀਆ ਕਰਿਆ। ਬਹੁਤ ਦਿਨ ਹੋ ਗਏ ਇਹਨਾਂ ਨੂੰ, ਬਹੁਤ ਇਹਨਾਂ ਨੇ ਹਿੰਮਤ ਕਰੀ ਆ ਕਰਕੇ ਜਿਹੜਾ ਕੰਮ ਆ, ਚਲੋ ਕਿਸੇ ਦਾ ਫਾਇਦਾ ਹੋ ਜਾਂਦਾ, ਖੂਨ ਦਾ ਵੀ ਚੈਕਿੰਗ ਹੋ ਜਾਂਦੀ ਆ ਬੰਦਿਆਂ ਦੀ। ਇੱਥੇ ਅਗਲਾ ਘੋਲ ਕਰੀ ਰੱਖਦਾ, ਕੋਈ ਨਹੀਂ ਜਾਂਦਾ ਖੂਨ ਚੈੱਕ ਕਰਾਉਣ। ਹੁਣ ਜਦੋਂ ਇੱਥੋਂ ਆਇਆ ਸਾਰੀ ਰਿਪੋਰਟ ਆ ਜਾਣੀ ਆ। ਨਾਲੇ ਸਾਰਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਆ ਸਾਰੀ ਡਾਕਟਰਾਂ ਦੀ ਟੀਮ ਦਾ ਸਾਡੇ ਪਿੰਡ ਆਉਣ ਤੇ।
ਅੱਜ ਦੇ ਕੈਂਪ ਦੇ ਵਿੱਚ ਹੋਰ ਕੀ ਸੀ ਜੀ? ਕੋਈ ਬੂਟਿਆਂ ਦਾ ਵੀ ਸੁਣਿਆ ਕਹਿੰਦੇ ਬੂਟਿਆਂ।
ਹਾਂਜੀ, ਬੂਟੇ ਵੀ ਵੰਡੇ ਆ ਜੀ ਡਾਕਟਰ ਸਾਹਿਬ ਉਹਨਾਂ ਦੇ ਸਾਰੇ, ਇੱਕ ਬਹੁਤ ਦਿਨਾਂ ਦੇ ਲੱਗੇ ਹੋਏ ਆ ਇਹ ਬੂਟੇ। ਕਹਿੰਦੇ ਪਿੰਡ ਦੇ ਵਿੱਚ ਲਾਓ, ਆਪਣੇ ਫਲਾਂ ਵਾਲੇ ਲਾਓ, ਦੂਸਰੇ ਲਾਓ, ਫੁੱਲਾਂ ਵਾਲੇ ਸਾਰੇ ਬੂਟੇ ਵੰਡੇ ਗਏ ਆ। ਬਹੁਤ ਵਧੀਆ ਕੰਮ ਹੋਇਆ। ਅਸੀਂ ਕਹਿੰਦੇ ਪਿੰਡ ਪਿੰਡ ਹੋਵੇ ਇਹ, ਹਰ ਇੱਕ ਦਾ ਹੀ ਕਿਸੇ ਦਾ ਗਰੀਬ ਬੰਦੇ ਦਾ ਫਾਇਦਾ ਹੋ ਜਾਂਦਾ। ਜੇ ਕਿਸੇ ਨੂੰ ਖੂਨ ਦੀ ਲੋੜ ਆ, ਮੌਕੇ ਤੇ ਹੀ ਮਿਲ ਜਾਂਦਾ। ਸਾਰਿਆਂ ਨੇ ਸਰਟੀਫਿਕੇਟ ਵੀ ਬਣਾ ਕੇ ਦਿੱਤੇ ਆ ਵੀ ਜਦੋਂ ਤੁਹਾਨੂੰ ਲੋੜ ਆ, ਸਰਟੀਫਿਕੇਟ ਲੈ ਕੇ ਜਿੱਥੇ ਮਰਜ਼ੀ ਜਾਓ, ਤੁਹਾਨੂੰ ਖੂਨ ਮਿਲੂਗਾ।
ਸਰਪੰਚ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਮੈਨੂੰ ਬਹੁਤ ਵਧੀਆ ਲੱਗਿਆ, ਚੰਗਾ ਲੱਗਿਆ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਉਪਰਾਲੇ, ਤੇ ਅੱਗੇ ਵੀ ਨੌਜਵਾਨਾਂ ਨੂੰ ਦੋ ਸ਼ਬਦ ਕਹਿ ਕੇ ਕੋਈ ਮੋਟੀਵੇਸ਼ਨ ਕਰੋ ਜੀ, ਇਹਨਾਂ ਨੂੰ ਕੋਈ ਦੋ ਸ਼ਬਦ ਬੋਲੋ ਇਹਨਾਂ ਵਾਸਤੇ ਵੀ ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਆ ਤੁਹਾਡੀ ਸਮਝ ਮੁਤਾਬਕ ਜਾਂ ਨਹੀਂ ਲੱਗਣੇ ਚਾਹੀਦੇ, ਇਹਦੇ ਬਾਰੇ ਦੋ ਸ਼ਬਦ।
ਇਸ ਤਾਂ ਜੀ ਇਹ ਕਹਿੰਦੇ ਆ ਵੀ ਇਹਨਾਂ ਦਾ ਧੰਨਵਾਦ ਆ, ਪਿੰਡ ਪਿੰਡ ਲੱਗਣੇ ਚਾਹੀਦੇ ਆ। ਸਾਰੇ ਪਿੰਡੀ ਜਿੰਨੇ ਆਪਣੇ ਨਿਹਾਲੇ ਵਾਲੇ ਬਲਾਕ ਦੇ ਪਿੰਡ ਆ, ਪਿੰਡ ਪਿੰਡ ਲੱਗਣ। ਹਰ ਇੱਕ ਪਿੰਡ ਦੇ ਵਿੱਚੋਂ ਜਿਹਨੇ ਖੂਨ ਦੇਣਾ ਉਹ ਦੇ ਸਕਦਾ, ਜਿਹਨੂੰ ਕਿਸੇ ਨੂੰ ਲੋੜ ਆ ਉਹ ਲੈ ਸਕਦਾ। ਸਾਰੀ ਗੱਲ ਵਧੀਆ ਚੀਜ਼ ਹੈ।
ਧੰਨਵਾਦ।
ਠੀਕ ਹੈ।
ਹਾਂਜੀ, ਸਾਡੇ ਨਾਲ ਅੱਜ ਹੈਗੇ ਆ ਪੰਚਾਇਤ ਮੈਂਬਰ ਅਮਨਦੀਪ ਸਿੰਘ। ਅਸੀਂ ਪੁੱਛਣਾ ਚਾਹਾਂਗੇ ਅਮਨਦੀਪ ਸਿੰਘ ਪੰਚਾਇਤ ਮੈਂਬਰ ਜੀ, ਕਿਵੇਂ ਲੱਗਾ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ ਜੀ, ਤੇ ਜਿਹੜਾ ਕੋਈ ਖੂਨਦਾਨ ਕਰ ਰਿਹਾ ਤੇ ਬਹੁਤ ਵਧੀਆ ਉਪਰਾਲਾ ਇਹ ਡਾਕਟਰ ਸਾਹਿਬ ਉਹਨਾਂ ਨੇ ਇਹ ਬਹੁਤ ਹੀ ਵਧੀਆ ਜਿਹੜਾ ਲਾਇਆ ਕੈਂਪ, ਬਹੁਤ ਵਧੀਆ ਉਪਰਾਲਾ ਕਰਿਆ। ਇਹਦੇ ਵਿੱਚ ਅਸੀਂ ਵਾਤਾਵਰਨ ਦੇ ਸੰਬੰਧ ਦੇ ਵਿੱਚ ਵੀ ਇਹਨਾਂ ਦੇ ਨਾਲ ਸਹਿਯੋਗ ਕਰਿਆ ਵੀ ਜਿਹੜਾ ਕੋਈ ਖੂਨਦਾਨ ਕਰੂਗਾ ਉਹਨਾਂ ਨੂੰ ਨਾਲ ਦੋ ਬੂਟੇ ਦਿੱਤੇ ਜਾਣ, ਜੋ ਕਿ ਪਿੰਡ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈਗਾ ਵੀ ਬੂਟੇ ਵੀ ਲਾਏ ਜਾਣ ਤੇ ਵਾਤਾਵਰਨ ਨੂੰ ਵੀ ਵਧੀਆ ਬਣਾਇਆ ਜਾਵੇ।
ਮੈਂਬਰ ਸਾਹਿਬ, ਇੱਥੇ ਮੈਂ ਕੁਝ ਬੰਦਿਆਂ ਤੋਂ ਇੱਧਰੋਂ ਸੁਣਿਆ, ਉਹ ਕਹਿੰਦੇ ਸੀ ਵੀ ਤੁਹਾਡੇ ਵੱਲੋਂ ਵੀ ਸੇਵਾ ਕੀਤੀ ਗਈ ਹੈ ਕੁਝ ਬੂਟਿਆਂ ਦੀ, ਜਾਂ ਸਾਰੇ ਤੁਸੀਂ ਬੂਟੇ ਆਪਦੇ ਵੱਲੋਂ ਸੇਵਾ ਕੀਤੀ ਹੈ ਜੀ ਜਾਂ ਕੁਝ ਬੂਟੇ, ਇਹਦੇ ਬਾਰੇ ਜਾਣਕਾਰੀ।
ਇਹ ਸਾਰਾ ਜੀ ਬਸ ਸਰਪੰਚ ਸਾਹਿਬ ਖੜੇ ਆ, ਡਾਕਟਰ ਸਾਹਿਬ, ਸਾਰਾ ਪਿੰਡ ਵੱਲੋਂ ਹੀ ਆ ਜੀ, ਸਾਰਾ ਰਲ ਮਿਲ ਕੇ ਹੀ ਸਾਰਿਆਂ ਨੇ ਸਹਿਯੋਗ ਦੇ ਨਾਲ ਹੀ ਇਹ ਕਰਿਆ ਇਹ ਤੇ ਵਧੀਆ ਹੋ ਗਿਆ। ਚਲੋ ਇੰਨੇ ਨਾਲ ਪਿੰਡ ਦੇ ਵਿੱਚ ਜਿਹੜਾ ਹੈਗਾ ਵੀ ਬੂਟੇ ਲੱਗ ਜਾਣਗੇ, ਫਲਦਾਰ ਵੀ ਬੂਟੇ ਇਹਦੇ ਚ ਫੁੱਲਾਂ ਵਾਲੇ ਆ, ਘਰਾਂ ਦੇ ਵਿੱਚ ਲੋਕ ਲੈ ਕੇ ਜਾ ਰਹੇ ਆ ਬੂਟੇ ਲਾਉਣ ਨੂੰ, ਅਮਰੂਦ ਵਗੈਰਾ ਹੋਰ।
ਪਿੰਡ ਪਿੰਡ ਨੌਜਵਾਨਾਂ ਨੇ ਸੰਸਥਾਵਾਂ ਬਣਾਈਆਂ ਹੋਈਆਂ ਜੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੀ ਸੁਨੇਹਾ ਦੇਵਾਂਗੇ ਜੀ, ਰਲ ਮਿਲ ਕੇ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਸਹਿਯੋਗ ਕਰਨ ਨੌਜਵਾਨ, ਵੱਧ ਤੋਂ ਵੱਧ ਦਰਖਤ ਲਾਉਣ, ਜਿਵੇਂ ਡਾਕਟਰ ਸਾਹਿਬ ਉਹਨਾਂ ਨੇ ਖੂਨਦਾਨ ਕੈਂਪ ਲਾਇਆ, ਕੈਂਪ ਲੱਗਣ ਇਹੋ ਜਿਹੇ ਤੇ ਵੱਧ ਤੋਂ ਵੱਧ ਨੌਜਵਾਨ ਮੂਹਰੇ ਆਉਣ ਇਹਨਾਂ ਕੰਮਾਂ ਦੇ ਵਿੱਚ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਲੋਪੋ ਹੀ ਹੈ ਜੀ।
ਕੀ ਨਾਮ ਕੀ ਹੈ ਜੀ?
ਇੰਦਰਜੀਤ ਸਿੰਘ।
ਅੱਜ ਆਪਾਂ ਪਹੁੰਚੇ ਹਾਂ ਜੀ ਇੱਥੇ ਖੂਨਦਾਨ ਕੈਂਪ ਪਿੰਡ ਲੋਪੋ ਵਿਖੇ, ਜੋ ਕਿ ਰਜਿਸਟਰਡ ਨੰਬਰ ਹੈਗੀ ਆ 295।
ਹਾਂਜੀ ਹਾਂਜੀ।
ਇਹ ਡਾਕਟਰਾਂ ਦੀ ਹੈਗੀ ਹੈ ਟੀਮ ਜੀ, ਉਹਨਾਂ ਵੱਲੋਂ ਰਜਿਸਟਰਡ ਹੈ ਇਹ।
ਹਾਂਜੀ।
ਤੇ ਇੱਥੇ ਤੁਸੀਂ ਖੂਨਦਾਨ ਕੀਤਾ ਜਾਂ ਤੁਸੀਂ ਦਵਾਈ ਲੈਣ ਆਏ ਹੋ ਜੀ?
ਨਹੀਂ, ਖੂਨਦਾਨ ਕੀਤਾ।
ਅੱਛਾ ਜੀ, ਕਿਵੇਂ ਲੱਗਿਆ ਜੀ ਇਹ ਅੱਜ ਖੂਨਦਾਨ ਕਰਕੇ ਆਪਦੇ ਦਿਲ ਨੂੰ ਕਿਵੇਂ ਲੱਗਿਆ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਿਆ ਜੀ। ਮੈਂ ਤਾਂ ਹਮੇਸ਼ਾ ਇਹ ਕਹਿੰਦਾ ਹਰ ਇੱਕ ਨੂੰ ਦਾਨ ਕਰਨਾ ਚਾਹੀਦਾ ਖੂਨ ਕਿਸੇ ਦੇ ਮੁਸ਼ਕਲ ਦੇ ਵਿੱਚ।
ਹਾਂਜੀ, ਮੈਂ ਉਹੀ ਚਾਹੁੰਦਾ ਜੀ, ਇਹਨਾਂ ਨੂੰ ਜਵਾਕਾਂ ਨੂੰ ਮੈਸੇਜ, ਨੌਜਵਾਨਾਂ ਨੂੰ ਮੈਸੇਜ ਦਿਓ ਕੋਈ ਵੀ ਜਿਵੇਂ ਤੁਹਾਨੂੰ ਚੰਗਾ ਲੱਗਿਆ, ਤੁਸੀਂ ਦੋ ਸ਼ਬਦ ਇਹਦੇ ਵਾਸਤੇ ਕਹੋ।
ਹਾਂਜੀ, ਬਹੁਤ ਵਧੀਆ ਜੀ ਉਪਰਾਲਾ ਕੀਤਾ ਡਾਕਟਰ ਸਵਰਨ ਸਿੰਘ ਨੇ ਤੇ ਹੋਰ ਡਾਕਟਰ ਵੀਰਾਂ ਨੇ, ਤੇ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਕਿਤੇ ਇਹੋ ਜਿਹੇ ਮੌਕੇ ਕਿਸੇ ਦੇ ਗਰੀਬ ਦੇ ਕੰਮ ਆ ਸਕਦੇ।
ਬਾਪੂ ਜੀ, ਆਪਣਾ ਨਾਮ ਦੱਸੋ ਜੀ।
ਬਲਦੇਵ ਸਿੰਘ ਜੀ, ਪ੍ਰਧਾਨ ਕਿਰਤ ਕਿਸਾਨ ਇਕਾਈ।
ਹਾਂਜੀ।
ਇਕਾਈ ਪ੍ਰਧਾਨ।
ਇੱਕ ਮਿੰਟ ਜੀ।
ਇਕਾਈ ਪ੍ਰਧਾਨ ਲੋਪੋ।
ਪਿੰਡ ਲੋਪੋ ਹੈ ਜੀ?
ਹਾਂ, ਕਿਰਤੀ ਕਿਸਾਨ ਦੇ ਪ੍ਰਧਾਨ ਆ।
ਹਾਂਜੀ, ਅੱਜ ਬਾਪੂ ਜੀ ਤੁਸੀਂ ਕਿਵੇਂ ਪਹੁੰਚੇ ਜੀ ਇੱਥੇ?
ਅਸੀਂ ਇਹ ਬਹੁਤ ਖੁਸ਼ ਜਿਹੜਾ ਖੂਨ ਕੈਂਪ ਲੱਗਾ ਇਹ, ਕਿਉਂਕਿ ਗੁਰੂ ਸਾਹਿਬ ਦੇ ਕੰਮ ਆਊਗਾ ਇਹ।
ਹਾਂਜੀ। ਹਾਂਜੀ।
ਖੂਨਦਾਨ ਮਹਾਂਕੈਂਪ ਬਹੁਤ ਵੱਡਾ ਦਾਨ ਆ ਇਹ।
ਕਿਵੇਂ ਗਿਣਦੇ ਹੋ ਜੀ ਇਹ ਡਾਕਟਰਾਂ ਦਾ, ਨੌਜਵਾਨਾਂ ਦਾ ਉਪਰਾਲਾ ਇਹ ਕਿਵੇਂ ਗਿਣਦੇ ਹੋ?
ਬਹੁਤ ਬਹੁਤ ਚੰਗਾ, ਬਹੁਤ ਵਧੀਆ ਜੀ। ਇਹ ਹੋਰ ਥਾਂ ਥਾਂ ਹੋਣਾ ਚਾਹੀਦਾ।
ਇਸ ਤਰ੍ਹਾਂ ਦੇ ਪਿੰਡ ਪਿੰਡ ਕੈਂਪ ਲੱਗਣੇ ਚਾਹੀਦੇ ਜੀ।
ਹਾਂ ਲੱਗੇ, ਹਾਂ ਜੀ, ਥਾਂ ਲੱਗਣੇ ਚਾਹੀਦੇ ਆ। ਇਹ ਨਹੀਂ ਜਾਗਰੂਕ ਕਰਨਾ ਚਾਹੀਦਾ ਜੀ, ਇਹ ਸਭ ਤੋਂ ਵੱਡਾ ਪੁੰਨ ਦਾਨ ਇਹ ਆ।
ਧੰਨਵਾਦ।
ਹਾਂਜੀ। ਹੁਣ ਡਾਕਟਰ ਸਾਹਿਬ।